ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ Punjab Police Constable 2024 ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਜਿਹੜੀਆਂ ਆਰਮਡ ਕੈਡਰ ਦੀਆਂ ਲਿਸਟਾਂ ਸੀ, ਇਸ ਵਾਰ ਜਿਹੜੀਆਂ ਡਾਇਰੈਕਟ ਇਹਨਾਂ ਨੇ ਸਿੱਧੀਆਂ ਲਿਸਟਾਂ ਅਪਡੇਟ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਕੱਲ੍ਹ ਹੀ ਜਿਹੜਾ ਡਿਸਟ੍ਰਿਕਟ ਕੈਡਰ ਦੇ ਬਾਰੇ ਬੱਚੇ ਜਾਣਕਾਰੀ ਜਿਹੜੀ ਮਿਲੀ ਸੀ ਕਿ ਡਿਸਟ੍ਰਿਕਟ ਕੈਡਰ ਉਹਨਾਂ ਨੂੰ ਕਿਹੜੇ ਕਿਹੜੇ ਡਿਸਟ੍ਰਿਕਟ ਮਿਲਣੇ, ਕੱਲ੍ਹ ਉਹ ਲਿਸਟਾਂ ਜਿਹੜੀਆਂ ਪੰਜਾਬ ਪੁਲਿਸ ਦੀ ਸਾਈਟ 'ਤੇ ਸਭ ਅਪਡੇਟ ਹੋ ਚੁੱਕੀਆਂ ਸੀਗੀਆਂ। ਅਤੇ ਅੱਜ ਜਿਹੜਾ ਆਰਮਡ ਕੈਡਰ ਵਾਲੇ ਬੱਚੇ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਨੂੰ ਕਦੋਂ ਜਿਹੜਾ ਬਟਾਲੀਅਨ 'ਚੋਂ ਫੋਨ ਆਉਣਗੇ ਕਿ ਕਿਹੜੀ ਕਿਹੜੀ ਪ੍ਰੈਫਰੈਂਸ ਉਹਨਾਂ ਤੋਂ ਲੈਣੀ ਆ, ਇਸ ਵਾਰ ਉਸ ਤਰ੍ਹਾਂ ਦਾ ਜਿਹੜਾ ਕੋਈ ਝੰਜਟ ਨਹੀਂ ਪਾਇਆ ਗਿਆ। ਡਾਇਰੈਕਟ ਜਿਹੜੀਆਂ ਲਿਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ, ਜਿਵੇਂ ਤੁਸੀਂ ਆਹ ਥੰਬਨੇਲ 'ਚ ਦੇਖ ਹੀ ਸਕਦੇ ਹੋ। ਅਤੇ ਉਹਨਾਂ ਬੱਚਿਆਂ ਨੂੰ ਡਾਇਰੈਕਟ ਜਿਹੜਾ ਲਿਸਟਾਂ ਦੇ ਵਿੱਚ ਦੱਸਿਆ ਗਿਆ ਕਿ ਤੁਹਾਨੂੰ ਜਿਹੜੀ ਕਿਹੜੀ ਬਟਾਲੀਅਨ ਮਿਲੀ ਹੈ। ਅਤੇ ਜਿਸ ਤਰੀਕੇ ਨਾਲ ਇਹ ਤੁਸੀਂ ਨੋਟਸ ਅਫੀਸ਼ੀਅਲ ਜਿਹੜਾ ਪੰਜਾਬ ਪੁਲਿਸ ਦੀ ਸਾਈਟ ਤੋਂ ਇਹ ਨੋਟਸ ਜਿਹੜਾ ਹੈਗਾ ਲਿਸਟ ਸਾਰੀ ਅਪਡੇਟ ਆਈ ਹੈ। ਅਤੇ ਹੁਣ ਮੈਂ ਤੁਹਾਨੂੰ ਦੱਸਦਾ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਤੁਹਾਨੂੰ ਬੁਲਾਇਆ ਜਾਊਗਾ ਅਤੇ ਤੁਹਾਨੂੰ ਜਿਹੜਾ ਹੈਗਾ ਕਿਹੜਾ ਕਿਹੜਾ ਤੁਸੀਂ ਡਾਕੂਮੈਂਟ ਲੈ ਕੇ ਜਾਣੇ ਆ, ਅਤੇ ਡਾਕੂਮੈਂਟ ਜਿਹੜੀ ਵੈਰੀਫਿਕੇਸ਼ਨ ਦੇ ਨਾਲ ਨਾਲ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ ਜਾਂ ਨਹੀਂ, ਕਿ ਫੋਨ ਕਾਲ ਜਿਹੜੀ ਆਵੇਗੀ ਜਾਂ ਨਹੀਂ। ਅਤੇ ਕੁਛ ਬੱਚੇ ਡਾਕੂਮੈਂਟ ਬਾਰੇ ਪੁੱਛ ਰਹੇ ਨੇ ਕਿ ਸਰ ਡਾਕੂਮੈਂਟ ਵਾਪਸ ਦੇਣਗੇ ਜਾਂ ਨਹੀਂ। ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਅਫੀਸ਼ੀਅਲ ਨੋਟਸ ਬਾਰੇ। ਤੁਸੀਂ ਇਹ ਨੋਟਸ ਦੇਖ ਸਕਦੇ ਹੋ, ਇਹ ਨੋਟਸ ਦੇ ਮੈਂ ਸਕਰੀਨਸ਼ਾਟ ਐਡ ਕਰੇ ਹੋਏ ਨੇ। ਅਤੇ ਜੇਕਰ ਤੁਹਾਨੂੰ ਇਹ PDF ਚਾਹੀਦੀ ਆ ਤਾਂ ਤੁਸੀਂ ਆਪਣੀ ਜਿਹੜੀ PDF ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ, JOB POINT Punjab, ਜਾਂ ਤੁਸੀਂ ਲਿੰਕ ਨੂੰ ਡਿਸਕ੍ਰਿਪਸ਼ਨ 'ਚ ਤੁਸੀਂ ਕਲਿੱਕ ਕਰ ਲਿਓ, ਉੱਥੋਂ ਤੁਹਾਨੂੰ ਜਿਹੜਾ ਮਿਲ ਜੂਗਾ। ਅਤੇ ਉੱਥੇ ਜਿਵੇਂ ਆਹ ਦੇਖੋ, ਉੱਥੇ ਜਿਹੜੀਆਂ ਹੈਗੀਆਂ ਨੇ ਬਟਾਲੀਅਨਸ ਦੀਆਂ ਲਿਸਟਾਂ ਦੇ ਰੱਖੀਆਂ ਨੇ, ਜਿਵੇਂ ਸੁਖਦੀਪ ਸਿੰਘ ਹੈ, ਮੇਲ ਹੈ, ਫਾਦਰ ਨੇਮ ਗੁਰਦਾਸ ਸਿੰਘ, ਅਤੇ ਇਹ ਉਹਨਾਂ ਦਾ ਮੋਬਾਇਲ ਨੰਬਰ ਆ। ਅਤੇ ਉਹਨਾਂ ਨੂੰ ਜਿਹੜੀ ਕਿਹੜੀ ਬਟਾਲੀਅਨ ਮਿਲੀ ਆ, 7 IRB, ਠੀਕ ਹੈ। ਇਸ ਤਰੀਕੇ ਨਾਲ ਇਸ ਵਾਰ ਜਿਹੜੀਆਂ ਤਿੰਨ ਪ੍ਰੈਫਰੈਂਸਾਂ ਪਹਿਲਾਂ ਮੰਗਦੇ ਹੁੰਦੇ ਸੀ, ਹੁਣ ਇਹ ਪ੍ਰੈਫਰੈਂਸਾਂ ਮੰਗਣੀਆਂ ਬੰਦ ਕਰ ਦਿੱਤੀਆਂ ਨੇਗੀਆਂ। ਡਾਇਰੈਕਟ ਜਿਹੜੀਆਂ ਹੈਗੀਆਂ ਨੇ ਬਟਾਲੀਅਨਸ ਦੀਆਂ ਲਿਸਟਾਂ ਅਪਡੇਟ ਹੁੰਦੀਆਂ ਨੇ। ਅਤੇ ਤੁਸੀਂ ਇੱਥੋਂ ਜਾ ਕੇ ਆਪਣਾ ਜਿਹੜਾ ਤੁਹਾਡਾ ਰੈਂਕ ਆਇਆ ਸੀਗਾ ਪਹਿਲਾਂ ਵਾਲੇ ਰਿਜ਼ਲਟ 'ਚ, ਉਹੀ ਸੇਮ ਰੈਂਕ 'ਤੇ ਜਿਹੜੀ ਹੈਗੀ ਗੀ ਤੁਹਾਨੂੰ ਆਪਣਾ ਜਿਹੜਾ ਹੈਗਾ ਨਾਮ ਮਿਲ ਜੂਗਾ। ਅਗਰ ਤੁਹਾਡਾ ਪੰਜਵਾਂ ਰੈਂਕ ਸੀ ਤਾਂ ਤੁਸੀਂ ਪੰਜਵੇਂ ਦੇਖ ਲਓ, ਤੁਹਾਡਾ 18ਵਾਂ ਰੈਂਕ ਸੀ ਤਾਂ ਤੁਸੀਂ 18ਵੇਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਜਿਹੜਾ ਤੁਸੀਂ ਆਪਣੀ ਬਟਾਲੀਅਨਸ ਬਾਰੇ ਪਤਾ ਕਰ ਸਕਦੇ ਹੋ ਕਿ ਤੁਹਾਨੂੰ ਕਿਹੜੀ ਬਟਾਲੀਅਨ ਮਿਲੀ ਆ ਅਤੇ ਤੁਸੀਂ ਇਸ ਵਕਤ ਹੁਣ ਜਿਹੜੀ ਆਪਣੀ ਨੈਕਸਟ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਿੱਥੇ ਜਾਣਾ ਅਤੇ ਤੁਹਾਨੂੰ ਕਦੋਂ ਬੁਲਾਉਣਗੇ। ਅਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੇ ਫੋਨ ਦੀ ਗੱਲ ਦੱਸਦਾ, ਕੁਛ ਬੱਚਿਆਂ ਨੇ ਜਿਹੜਾ ਹੈਗਾ ਉਹ ਆਪਣੇ ਫੋਨ ਵੀ ਕੋਲ ਨਹੀਂ ਰੱਖੇ ਹੋਏ। ਕਿਰਪਾ ਕਰਕੇ ਜਿਹੜੇ ਬੱਚਿਆਂ ਦੇ ਸਿੰਮ ਪੁਰਾਣੇ ਬੰਦ ਨੇ, ਜਿਹੜੇ ਨੰਬਰ ਤੁਸੀਂ ਪੰਜਾਬ ਪੁਲਿਸ ਦੇ ਫੋਰਮ ਭਰਨ ਵੇਲੇ ਲਾਏ ਸੀਗੇ, ਉਹ ਆਪਣੇ ਨੰਬਰ ਨੂੰ ਕੋਲ ਰੱਖੋ, ਠੀਕ ਹੈ। ਅਦਰਵਾਈਜ਼ ਤੁਹਾਡੇ ਇਹ ਜਿਹੜੇ ਹੈਗੇ ਆ ਤੁਹਾਨੂੰ ਫੋਨ ਕਾਲ ਜਿਹੜਾ ਹੈਗਾ ਬਟਾਲੀਅਨ 'ਚੋਂ ਆਉਣਾ, ਤੁਸੀਂ ਉੱਥੇ ਡਾਕੂਮੈਂਟ ਲੈ ਕੇ ਜਾਣੇ ਆ। ਡਾਕੂਮੈਂਟ ਕੀ ਕੀ ਲੈ ਕੇ ਜਾਣੇ ਆ? Passport size photos, educational documents ਜਿਹੜੇ ਤੁਸੀਂ ਸਾਰਿਆਂ ਦੇ ਤਿੰਨ ਤਿੰਨ ਸੈੱਟ ਫੋਟੋ ਕਾਪੀਜ਼ ਦੇ, ਠੀਕ ਹੈ। ਕਾਸਟ ਸਰਟੀਫਿਕੇਸ਼ਨ ਜੇ ਸਰਟੀਫਿਕੇਟ ਜਿਹੜਾ ਤੁਸੀਂ ਲਾਇਆ ਸੀ, EWS ਦਾ ਜਿਹੜਾ ਤੁਸੀਂ ਲਾਇਆ ਸੀਗਾ, ਅਤੇ ਆਹ ਨਾਲ ਦੇਖੀ ਚੱਲੋ ਤਿੰਨ ਤਿੰਨ ਫੋਟੋ ਕਾਪੀਆਂ, ਠੀਕ ਹੈ, ਸਾਰੀਆਂ ਚੀਜ਼ਾਂ ਦੀਆਂ। ਅਤੇ ਫਰੀਡਮ ਫਾਈਟਰ ਦੇ ਜਿਹੜੇ ਉਹਨਾਂ ਦੇ ਸਰਟੀਫਿਕੇਟ ਆ ਰਹੇ, ਐਕਸ ਸਰਵਿਸਮੈਨ ਦਾ ਸਰਟੀਫਿਕੇਟ ਆ ਗਿਆ, ਆਧਾਰ ਕਾਰਡ ਦੇ ਓਰੀਜਨਲ ਅਤੇ ਤਿੰਨ ਫੋਟੋ ਕਾਪੀਜ਼ ਅਤੇ ਮੈਜ਼ਰਮੈਂਟ ਰਿਸਿਪਟ।
ਠੀਕ ਹੈ। ਇਹ ਜਿਹੜੀ ਮੈਂ ਤੁਹਾਨੂੰ ਅਤੇ ਜਿਹੜੀ ਮੈਜ਼ਰਮੈਂਟ ਰਿਸਿਪਟ, ਇਹ ਉਹ ਰਿਸਿਪਟ ਹੈ ਜਿਹੜੀ ਤੁਹਾਨੂੰ Punjab Police ਦੇ ਟਰਾਇਲ ਸਮੇਂ ਦਿੱਤੀ ਸੀ। ਕਿਰਪਾ ਕਰਕੇ ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਓਰੀਜਨਲ ਅਤੇ ਦੋ ਦੋ ਚਾਰ ਚਾਰ ਫੋਟੋ ਕਾਪੀਆਂ ਤੁਸੀਂ ਨਾਲ ਲੈ ਜਾਓ ਅਤੇ ਦੋ ਦੋ ਚਾਰ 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 ਫੋਟੋ ਕਾਪੀਆਂ ਕਰਾ ਕੇ ਤੁਸੀਂ ਘਰੇ ਰੱਖ ਲਓ, ਠੀਕ ਹੈ। ਕਿਉਂਕਿ ਇਹ ਹੁਣ ਜਿਹੜੀ Punjab Police ਕੋਲੇ ਅਫੀਸ਼ੀਅਲ ਇਹ ਜਮ੍ਹਾਂ ਹੋ ਜਾਣਗੇ, ਇਹ ਤੁਹਾਨੂੰ ਵਾਪਸ ਨਹੀਂ ਮਿਲਣਗੇ। ਵਾਪਸ ਕਦੋਂ ਮਿਲਣਗੇ? ਤੁਹਾਡੀ ਜੁਆਇਨਿੰਗ ਤੋਂ ਬਾਅਦ, ਜੇਕਰ ਤੁਸੀਂ ਰਿਕੁਐਸਟ ਕਰੋਗੇ ਅਤੇ ਮਤਲਬ ਕਿ ਪ੍ਰੋਸੈਸ ਹੁੰਦਾ ਇਹਨਾਂ ਨੂੰ ਵਾਪਸ ਲੈਣ ਦਾ, ਇਹ ਤੁਹਾਨੂੰ ਇੱਦਾਂ ਵਾਪਸ ਨਹੀਂ ਮਿਲਣੇ ਹੈਗੇ। ਇਹ ਤੁਹਾਡੇ ਜਿਹੜੇ ਤੁਹਾਡੇ ਆਪਣੇ ਡਾਕੂਮੈਂਟਸ ਆ ਗਏ, ਇਹ ਸਾਰੇ ਤੁਹਾਡੀ ਬਟਾਲੀਅਨ ਦੇ ਵਿੱਚ ਵਿੱਚ ਜਮ੍ਹਾਂ ਹੋ ਜਾਣਗੇ। ਅਤੇ ਨਾਲ ਤੁਸੀਂ ਇੱਕ ਆਪਣੇ ਹੈਗੇ ਜਿਹੜੇ ਰੁਪੀਸ, ਜਿਹੜੇ ਪੈਸੇ ਜ਼ਰੂਰ ਲੈ ਕੇ ਜਾਇਓ, ਕਿਉਂਕਿ ਅਗਰ ਤੁਸੀਂ ਪੈਸੇ ਨਾ ਲੈ ਕੇ ਉੱਥੇ ਵੈਰੀਫਿਕੇਸ਼ਨ ਕਰਾਉਣ ਵੇਲੇ ਜਿਹੜੇ ਹੈਗੇ ਪੈਸੇ ਉੱਥੇ ਚਾਹੀਦੇ ਨੇਗੇ ਡਾਕੂਮੈਂਟ ਜਮ੍ਹਾਂ ਕਰਵਾਉਣ ਲਈ। ਅਗਰ ਤੁਸੀਂ ਨਾ ਲੈ ਕੇ ਗਏ ਤਾਂ ਤੁਹਾਨੂੰ ਖੁਦ ਜਾ ਕੇ ਮੋਹਾਲੀ ਜਾਂ ਚੰਡੀਗੜ੍ਹ ਤੁਹਾਨੂੰ ਖੁਦ ਆਪਦੇ ਆਪ ਵੈਰੀਫਿਕੇਸ਼ਨ ਕਰਾਉਣੀ ਪਊਗੀ, ਅਤੇ ਜਿਹੜੀ ਕਿ ਤੁਹਾਡੇ ਲਈ ਮਤਲਬ ਕਿ ਮੁਸ਼ਕਿਲ ਵੀ ਹੋ ਸਕਦਾ ਇਹ ਕੰਮ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਕੀ ਪ੍ਰੋਸੈਸ ਆ, ਕੀ ਕਰਨਾ। ਅਗਰ ਤੁਸੀਂ ਕੁਛ ਭੁੱਲ ਗਏ ਤਾਂ ਵੀ ਤੁਹਾਡੇ ਲਈ ਸਿਆਪਾ ਹੋ ਜਾਊਗਾ, ਠੀਕ ਹੈ। ਤੁਸੀਂ ਆਪਣੇ ਜਿਹੜੇ ਪੈਸੇ ਆ ਨਾਲ ਲੈ ਕੇ ਜਾਇਓ, ਉੱਥੋਂ ਤੁਹਾਨੂੰ ਜਿਹੜਾ ਖੁਦ ਬਾ ਖੁਦ ਨਹੀਂ, ਤੁਹਾਨੂੰ ਖੁਦ ਬਾ ਖੁਦ ਜਾ ਕੇ ਚੰਡੀਗੜ੍ਹ ਜਾਂ ਮੋਹਾਲੀ ਜਾ ਕੇ ਤੁਹਾਨੂੰ ਜਿਹੜੇ ਹੈਗੇ ਡਾਕੂਮੈਂਟਸ ਜਮ੍ਹਾਂ ਕਰਵਾਉਣੇ ਪੈਣਗੇ, ਵੈਰੀਫਿਕੇਸ਼ਨ ਕਰਵਾਉਣੀ ਪਊਗੀ, ਠੀਕ ਹੈ। ਅਤੇ ਬਾਕੀ ਗੱਲ ਮੈਂ ਤੁਹਾਨੂੰ ਫੋਨ ਨੰਬਰ ਦੀ ਦੱਸੀ, ਅਤੇ ਜਿਹੜਾ ਫੋਨ ਨੰਬਰ ਆਪਣਾ ਤੁਸੀਂ ਜਲਦ ਆਪਣੇ ਕੋਲ ਰੱਖੋ, ਠੀਕ ਹੈ, ਔਨ ਰੱਖੋ। ਕਈ ਬੱਚਿਆਂ ਦੇ ਫੋਨ ਨੰਬਰ he of ਆ ਰਹੇ ਨੇਗੇ, ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਅਤੇ ਤਾਂ ਜੋ ਜਿਹੜੀ ਹੈਗੀ ਤੁਹਾਡੀ ਜਿਹੜੀ ਜੁਆਇਨਿੰਗ ਜਲਦ ਤੋਂ ਜਲਦ ਹੋ ਸਕੇ। ਹੁਣ Punjab Police ਪਹਿਲਾਂ ਕੁਛ ਜਿਹੜੇ ਕਾਰਨ ਸੀ, ਹੁਣ ਜਿਵੇਂ ਰਿਜ਼ਲਟ ਰਿਵਾਈਜ਼ ਕਰਿਆ ਸੀਗਾ 8 ਪਹਿਲਾਂ ਜਿਹੜਾ ਹੈਗਾ 28 ਮਈ ਨੂੰ ਰਿਜ਼ਲਟ ਆਇਆ, ਫਿਰ ਉਹਨੂੰ 8 ਅਗਸਤ ਤੱਕ ਰਿਵਾਈਜ਼ ਕਰਿਆ, ਠੀਕ ਆ। ਉਹ ਤਾਂ ਕਰਕੇ ਕਰਿਆ ਤਾਂ ਕਿ ਜਿਹੜੇ ਬੱਚੇ ਸੀਗੇ, ਸਹੀ ਬੱਚਿਆਂ ਨੂੰ ਸਹੀ ਤਰੀਕੇ ਨਾਲ ਸੀਟ ਮਿਲ ਸਕੇ, ਉਹਨਾਂ ਨੂੰ ਉਹਨਾਂ ਦਾ ਹੱਕ ਮਿਲ ਸਕੇ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ Punjab Police ਜਿਹੜੀ ਹੈਗੀ ਗੌਰਮੈਂਟ ਤੁਹਾਡਾ ਸਾਥ ਦੇ ਰਹੀ ਹੈ, ਤੁਸੀਂ ਵੀ ਉਹਨਾਂ ਦਾ ਸਾਥ ਦਿਓ। ਆਪਣਾ ਆਪਣਾ ਜਿਹੜਾ ਤੁਹਾਡਾ ਪ੍ਰੋਸੈਸ ਬਣਦਾ, ਜਿਹੜੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਉਹਨਾਂ ਦੇ ਕਹੇ ਅਨੁਸਾਰ ਚੱਲੋ, ਤਾਂ ਜੋ ਜਿਹੜੀ ਤੁਹਾਡੀ ਜੁਆਇਨਿੰਗ ਹੈਗੀ ਜਲਦ ਤੋਂ ਜਲਦ ਹੋ ਸਕੇ। ਅਤੇ ਜਿਹੜੇ ਹਿਸਾਬ ਨਾਲ ਇਹਨਾਂ ਦਾ ਪ੍ਰੋਸੈਸ ਚੱਲ ਰਿਹਾ, ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਹੈਗਾ ਅਗਸਤ ਤੋਂ ਬਾਅਦ, ਮਤਲਬ ਕਿ ਅਗਸਤ ਤੋਂ ਹੁਣ ਅਗਲੇ ਮਹੀਨੇ ਦੇ ਨੈਕਸਟ ਮੰਥ ਦੇ ਐਂਡ ਤੱਕ ਜਾਂਦੇ ਜਾਂਦੇ ਜੁਆਇਨਿੰਗ ਵੀ ਤੁਹਾਡੀ ਕੰਪਲੀਟ ਕਰਵਾ ਲੈਣੀ ਆ। ਬਸ ਹੁਣ ਜਦੋਂ ਡਾਕੂਮੈਂਟ ਜਮ੍ਹਾਂ ਹੋ ਗਏ 1 ਜਾਂ 2 ਦਿਨਾਂ ਦੇ ਵਿੱਚ ਵਿੱਚ, then ਫਿਰ ਤੁਹਾਡਾ ਜਿਹੜਾ ਹੈਗਾ ਮੈਡੀਕਲ ਲਈ ਤੁਹਾਨੂੰ ਕਾਲਸ ਆਉਣੀਆਂ ਸਟਾਰਟ ਹੋ ਜਾਣਗੀਆਂ ਦੁਬਾਰਾ, ਅਤੇ ਤੁਹਾਡਾ ਮੈਡੀਕਲ ਜਿਹੜਾ ਹੈਗਾ ਫਿਰ ਮੈਡੀਕਲ ਹੋ ਜਾਊਗਾ। ਅਤੇ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਇਹ ਮਤਲਬ ਕਿ ਅਗਸਤ ਮਹੀਨੇ ਦੇ ਐਂਡ ਤੱਕ ਮੈਡੀਕਲ ਜਿਹੜੇ ਹੈਗੇ ਸਟਾਰਟ ਕਰ ਲੈਣਗੇ, ਅਤੇ ਸਤੰਬਰ ਦੇ ਵਿੱਚ ਵਿੱਚ ਮੈਡੀਕਲ ਨਿਬੇੜ ਕੇ ਤੁਹਾਨੂੰ ਅਕਤੂਬਰ ਨਵੰਬਰ ਤੱਕ ਇਹਨਾਂ ਦੀ ਜਿਹੜੀ ਜੁਆਇਨਿੰਗ ਤੁਹਾਨੂੰ ਇਹ ਦੇ ਦੇਣਗੇ, ਠੀਕ ਹੈ। ਅਤੇ ਹੁਣ ਤੁਸੀਂ ਜਿਹੜਾ ਹੈਗਾ Punjab Police ਦਾ ਖੁਦ ਸਾਥ ਦਿਓ, ਪੰਜਾਬ ਗੌਰਮੈਂਟ ਦਾ ਸਾਥ ਦਿਓ। ਤੁਸੀਂ ਉਹਨਾਂ ਦੇ ਕਹੇ ਮੁਤਾਬਕ ਜੋ ਜੋ ਕੁਛ ਉਹ ਕਹਿ ਰਹੇ ਨੇ ਅਤੇ ਤੁਸੀਂ ਉਸ ਨੂੰ ਜਿਹੜਾ ਹੈਗਾ ਆਪਣੇ ਜਿਹੜੇ ਰਿਕੁਆਇਰਮੈਂਟਸ ਨੇ ਉਹਨਾਂ ਨੂੰ ਫੁੱਲਫਿਲ ਕਰੋ, ਠੀਕ ਹੈ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ 2025 ਵਾਲੇ ਬੱਚਿਆਂ ਦੀ। ਅੱਜ ਜਿਵੇਂ ਲਿਸਟ ਇੱਕ ਆਈ ਸੀਗੀ, ਉਹ ਹਾਲੇ ਇਹ ਨਹੀਂ ਪਤਾ ਅਫੀਸ਼ੀਅਲ ਆਈ ਹੈ ਜਾਂ ਉਹ ਮਤਲਬ ਕਿ ਕਿਸੇ ਦੀ ਫੇਕ ਬਣਾਈ ਹੋਈ ਹੈ, ਪਰ ਮੈਂ ਉਸ ਜਿਹੜੀ ਲਿਸਟ ਨੂੰ ਐਨਾਲਾਈਜ਼ ਕਰਿਆ ਅਤੇ ਜਿਸ ਤੱਕ ਆਪਾਂ ਕਹਿ ਸਕਦੇ ਹਾਂ ਕਿ ਉਹ ਇੱਕ ਤਰ੍ਹਾਂ ਦੀ ਅਫੀਸ਼ੀਅਲੀ ਮੰਨ ਕੇ ਚੱਲੋ, ਕਿਉਂਕਿ ਉਹ ਬਿਲਕੁਲ ਕੱਟ ਆਫ ਨਾਲ ਜਿਹੜੀ ਮੈਚ ਖਾ ਰਹੀ ਹੈ। ਉਸ ਲਿਸਟ ਨੂੰ ਆਪਾਂ ਸ਼ਾਰਟ ਪਾਇਆ ਸੀ ਇੱਕ, ਉਸ ਲਿਸਟ ਨੂੰ ਤੁਸੀਂ ਦੇਖ ਸਕਦੇ ਹੋ ਕਿ 2025 ਵਾਲੇ ਕੈਂਡੀਡੇਟਸ ਦੇ ਨੰਬਰ ਉਸ ਲਿਸਟ ਨਾਲ ਬਣ ਰਹੇ ਨਹੀਂ ਜਾਂ ਨਹੀਂ, ਠੀਕ ਹੈ। ਅਤੇ ਕਿਉਂਕਿ ਇਸ ਵਾਰ ਥੋੜ੍ਹੀ ਜਿਹੀ ਕੱਟ ਆਫ ਥੋੜ੍ਹੀ ਇੱਕ ਦੋ ਨੰਬਰ ਵੱਧ ਕੇ ਜਾਣੀ ਆ, ਪੇਪਰ ਸੌਖਾ ਆ ਰਿਹਾ ਸੀ ਇਸ ਵਾਰ, ਜਿਹੜੇ ਬੱਚਿਆਂ ਦੇ ਨੰਬਰ ਵੀ ਬਹੁਤ ਜ਼ਿਆਦਾ ਆਏ ਨੇ। ਇਸ ਲਈ ਆਪਣੀ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ। 13, 14 ਅਤੇ 15 ਸਤੰਬਰ, ਇਹਨਾਂ ਤਿੰਨ ਡੇਟਾਂ ਦੇ ਵਿੱਚ ਕੋਈ ਵੀ ਪਹਿਲਾ ਦਿਨ ਹੈ ਜਿਹੜਾ ਤੁਹਾਡਾ ਫਿਜ਼ੀਕਲ ਸਟਾਰਟ ਹੋ ਸਕਦਾ, ਠੀਕ ਹੈ। ਬਾਕੀ ਬਸ ਅੱਜ ਦੀ ਜਿਹੜੀ ਇਨਫੋਰਮੇਸ਼ਨ ਇੰਨੀ ਸੀ। ਮੈਂ ਉਮੀਦ ਕਰਦਾ ਜਿਹੜੀ ਤੁਹਾਡੀ ਇਨਫੋਰਮੇਸ਼ਨ ਹੈ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਇਨਫੋਰਮੇਸ਼ਨ ਵਧੀਆ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। Thank you.